ਡਿਵੈਲਪਮੈਂਟ ਇੱਕ ਬਹੁਤ ਵੱਡਾ ਮੁੱਦਾ ਹੈ ਜੀ। ਜੇ ਪੰਜਾਬ ਦੀ ਗੱਲ ਕਰੀਏ ਤਾਂ ਤੁਸੀਂ ਵੀ ਪੰਜਾਬ ਦੇ ਵਿੱਚ ਸਫ਼ਰ ਕਰਦੇ ਸਮੇਂ ਇਸ ਤਰੀਕੇ ਦੇ ਰੋਡ ਜ਼ਰੂਰ ਦੇਖੇ ਹੋਣਗੇ ਵੀ ਕੁਝ ਰੋਡ ਅੱਧੇ ਕੁ ਬਣੇ ਹੋਏ ਆ, ਸਾਨੂੰ ਸਾਈਡ ਥਾਣੀ ਲੰਘਣਾ ਪੈਂਦਾ ਆ। ਕੁਝ ਰੋਡ ਠੀਕ ਆ, ਉਹਦੇ ਆਸੇ-ਪਾਸੇ ਕੁਝ ਇਸ ਤਰੀਕੇ ਦੇ ਬੀਮ ਬਣੇ ਹੋਏ ਆ, ਲੇਕਿਨ ਉਹ ਕੰਪਲੀਟ ਨਹੀਂ ਹੋਏ। ਤੇ ਤੁਹਾਡੇ ਮਨ ਦੇ ਵਿੱਚ ਵੀ ਵਿਚਾਰ ਆਉਂਦਾ ਹੋਊਗਾ ਵੀ ਇਹ ਕਿਉਂ ਆ ਜੀ, ਇਹਦਾ ਕਾਰਨ ਕੀ ਹੈ, ਇਹਦੇ ਪਿੱਛੇ ਗੁਨਾਹਗਾਰ ਕੌਣ ਹੈ? ਕਿ ਪੰਜਾਬ ਦੇ ਵਿੱਚ ਰੋਡ ਬਣਨ ਨੂੰ ਰੋਕਣ ਦੇ ਲਈ ਜਾਂ ਕਹਿ ਲਓ ਪੰਜਾਬ ਦੀ ਡਿਵੈਲਪਮੈਂਟ ਦੇ ਲਈ ਕਿਸਾਨ ਜ਼ਿੰਮੇਵਾਰ ਨੇ ਜਾਂ ਫਿਰ ਸਰਕਾਰ ਜ਼ਿੰਮੇਵਾਰ ਆ, ਜਾਂ ਫਿਰ ਤੀਜਾ ਪੱਖ ਇਹ ਵੀ ਆ ਕਿ ਪੰਜਾਬ ਦੇ ਲਈ ਰੋਡਾਂ ਦੀ ਲੋੜ ਹੈਗੀ ਆ ਕਿ ਨਹੀਂ ਹੈਗੀ। ਹੋ ਸਕਦਾ ਬਹੁਤ ਸਾਰੇ, ਜਾਂ ਮੈਂ ਦੇਖਿਆ ਆਪਾਂ ਬਹੁਤ ਸਾਰੇ ਪੱਤਰਕਾਰਾਂ ਨੂੰ ਸੁਣੀਏ ਜਾਂ ਕੁਝ ਇੱਦਾਂ ਦੇ ਲੀਡਰ ਨੇ ਜਿਹੜੇ ਕਹਿੰਦੇ ਕਿ ਪੰਜਾਬ ਦੇ ਵਿੱਚ ਨਜਾਇਜ਼ ਰੋਡ ਬਣਾਏ ਜਾ ਰਹੇ ਨੇ, ਇੰਨੇ ਰੋਡਾਂ ਦੀ ਲੋੜ ਹੀ ਨਹੀਂ ਹੈਗੀ। ਸੋ ਇਹ ਸਾਰਾ ਮਸਲਾ ਹੈ ਕੀ ਆ ਕਿ ਪੰਜਾਬ ਦੀ ਖੇਤੀਯੋਗ ਜ਼ਮੀਨ ਦੇ ਲਈ ਰੋਡਾਂ ਦਾ ਹੋਣਾ ਜ਼ਰੂਰੀ ਹੈ ਜਾਂ ਇਹ ਰੋਡਾਂ ਦੇ ਪਿੱਛੇ ਸਰਕਾਰ ਜ਼ਿੰਮੇਵਾਰ ਹੈ ਜਾਂ ਕਿਸਾਨ ਜ਼ਿੰਮੇਵਾਰ ਹੈ। ਇਹ ਸਾਰਾ ਮਸਲਾ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਸਮਝਾਂਗੇ। ਨਿਊਜ਼ ਸਾਡੇ ਕੋਲ ਇਹ ਵੀ ਆ, ਦੋ ਨਿਊਜ਼ ਨੇ। ਇੱਕ ਤਾਂ ਹੁਣ ਮਸਲਾ ਹਾਈ ਕੋਰਟ ਪਹੁੰਚ ਚੁੱਕਾ ਹੈ, ਹਾਈ ਕੋਰਟ ਥੋੜ੍ਹਾ ਜਿਹਾ ਸਖਤ ਹੋ ਗਿਆ ਪੰਜਾਬ ਸਰਕਾਰ ਦੇ ਉੱਤੇ, ਉਹਦਾ ਰਿਜ਼ਲਟ ਸ਼ਾਇਦ ਕਿਸਾਨਾਂ ਨੂੰ ਹੁਣ ਭੁਗਤਣਾ ਪਵੇ। ਤੇ ਦੂਜੇ ਨੰਬਰ ਤੇ NHAI ਨੇ ਕੁਝ ਆਪਦੇ ਪ੍ਰੋਜੈਕਟ ਜਿਹੜੇ ਹੈਗੇ ਪੰਜਾਬ ਦੇ ਵਿੱਚ ਬੰਦ ਵੀ ਕਰ ਦਿੱਤੇ ਨੇ। ਕਾਰਨ ਕੀ ਦੱਸਿਆ ਕਿ ਸਾਡੇ ਕੋਲੇ ਲੈਂਡ ਹੀ ਨਹੀਂ ਮਿਲੀ ਸਾਨੂੰ, ਸਰਕਾਰ ਦੀ ਜ਼ਿੰਮੇਵਾਰੀ ਸੀਗੀ ਕਿ ਸਾਨੂੰ ਜ਼ਮੀਨ ਦਿੰਦੀ ਕਿਸਾਨਾਂ ਕੋਲੋਂ ਲੈ ਕੇ, ਸਰਕਾਰ ਨੇ ਉਹ ਜ਼ਮੀਨ ਨਹੀਂ ਦਿੱਤੀ। ਸੋ ਇਹ ਪੂਰੇ ਮਸਲੇ ਨੂੰ ਅੱਜ ਦੀ ਵੀਡੀਓ ਵਿੱਚ ਸਮਝਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda247 ਦੇ YouTube channel ਦੇ ਉੱਤੇ। ਸੋ ਜਦੋਂ ਅਸੀਂ ਲੰਘਦੇ ਵੜਦੇ ਆਪਾਂ ਦੇਖੀਦੇ ਇਸ ਤਰੀਕੇ ਦੇ ਰੋਡ ਜਿਹੜੇ ਉਹ ਪੂਰੇ ਕੰਪਲੀਟ ਨਾ ਹੋਏ ਅਸੀਂ ਪੰਜਾਬ ਦੇ ਵਿੱਚ ਦੇਖੇ ਆ। ਜੇ ਅਸੀਂ ਟਰੈਵਲ ਕਰਦੇ ਹੋਈਏ, ਜਿਹੜੇ ਲੋਕੀ ਟਰੈਵਲ ਕਰਦੇ ਉਹਨਾਂ ਨੂੰ ਪਤਾ ਹੋਊਗਾ ਇਹ ਸਮੱਸਿਆ ਬਾਕੀ ਸੂਬਿਆਂ ਵਿੱਚ ਘੱਟ ਆਉਂਦੀ ਹੈ ਐਜ਼ ਕੰਪੇਅਰ ਟੂ ਪੰਜਾਬ। ਇਹਦਾ ਕੀ ਕਾਰਨ ਹੈ? ਬਹੁਤ ਸਾਰੇ ਲੋਕ ਕਹਿੰਦੇ ਜੀ ਇਹ ਕਿਸਾਨਾਂ ਦੇ ਕਰਕੇ ਇੱਦਾਂ ਹੁੰਦਾ ਆ। ਆਪਾਂ ਉਹਦਾ ਅਸਲ ਕਾਰਨ ਵੀ ਸਮਝਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਆਪਾਂ ਇੱਕ ਧਿਰ ਨੂੰ ਸਿੱਧਾ ਬਲੇਮ ਨਹੀਂ ਕਰ ਸਕਦੇ, ਸਾਨੂੰ ਪ੍ਰੋਪਰਲੀ ਸਮਝਣਾ ਪਊਗਾ ਕਿ ਕਾਰਨ ਕੀ ਹੈ ਇਸ ਦਾ ਜੀ, ਠੀਕ ਹੈ। ਸੋ ਨਿਊਜ਼ ਕੀ ਨਿਕਲ ਕੇ ਆਈ ਸੀਗੀ ਕਿ ਜਿਹੜਾ ਜੰਮੂ ਕਟੜਾ ਹਾਈਵੇ ਹੈਗਾ ਆ, ਉਹਦੇ ਉੱਤੇ ਕੁਝ ਕਿਸਾਨਾਂ ਨੇ ਜ਼ਮੀਨ ਦੇਣ ਤੋਂ ਮਨਾ ਕਰ ਦਿੱਤਾ। ਕੰਪਨੀ ਹਾਈ ਕੋਰਟ ਚਲੇ ਗਈ, NHAI ਜਿਹੜੀ ਰੋਡ ਬਣਾ ਰਹੀ ਹੈ ਉਹ ਹਾਈ ਕੋਰਟ ਚਲੇ ਗਈ। ਲਾਸਟ ਈਅਰ ਅਗਸਤ 2024 ਦੇ ਵਿੱਚ ਉਹ ਹਾਈ ਕੋਰਟ ਗਈ ਸੀਗੀ ਤੇ 4 ਅਪ੍ਰੈਲ ਨੂੰ ਹਾਈ ਕੋਰਟ ਨੇ ਸੁਣਵਾਈ ਕੀਤੀ ਇਸ ਮੁੱਦੇ ਉੱਤੇ ਤੇ ਪੰਜਾਬ ਸਰਕਾਰ ਨੂੰ ਪੁੱਛਿਆ ਵੀ ਕੀ ਚੱਕਰ ਆ, ਰੋਡ ਬਣ ਕਿਉਂ ਨਹੀਂ ਰਿਹਾ? ਪੰਜਾਬ ਸਰਕਾਰ ਕਹਿੰਦੀ ਜੀ ਕਿਸਾਨ ਜ਼ਮੀਨ ਨਹੀਂ ਦੇ ਰਹੇ। ਉਹ ਕਹਿੰਦੇ ਜ਼ਮੀਨ ਤੁਸੀਂ ਲਓ ਫਿਰ, ਕਹਿੰਦੇ ਜੀ ਉਹਨਾਂ ਨੂੰ ਕੰਪਨਸੇਸ਼ਨ ਨਹੀਂ ਮਿਲ ਰਿਹਾ ਪ੍ਰੋਪਰ। ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਬਹੁਤ ਸਟ੍ਰਿਕਟਲੀ ਵਾਰਨ ਕੀਤਾ ਆ ਕਿ ਤੁਹਾਨੂੰ 5 ਮਈ ਦੀ ਅਖੀਰਲੀ ਤਰੀਕ ਦਿੱਤੀ ਹੈ। ਇਹ ਜਿਹੜਾ ਰੋਡ ਦੇ ਉੱਤੇ ਜ਼ਮੀਨ ਹਜੇ ਤੱਕ ਨਹੀਂ ਮਿਲੀ ਜਾਂ ਇਦਾਂ ਦੀ ਕੰਡੀਸ਼ਨ ਬਣ ਜਾਂਦੀ ਹੈ ਕਿ ਇੱਕ ਪਾਸੇ ਪੁਲਿਸ ਖੜੀ ਹੈ, ਦੂਜੇ ਪਾਸੇ ਕਿਸਾਨ ਖੜੇ ਹੈ। ਹੁਣ ਕਿਸਾਨ ਵੀ ਪੰਜਾਬ ਦੇ ਆ, ਪੁਲਿਸ ਵੀ ਪੰਜਾਬ ਦੀ ਆ।
ਤੇ ਜੇ ਰੋਡ ਬਣਨਾ, ਡਿਵੈਲਪਮੈਂਟ ਵੀ ਪੰਜਾਬ ਦੀ ਹੋਣੀ ਹੈ। ਤੇ ਹਾਈ ਕੋਰਟ ਕਹਿੰਦਾ ਵੀ ਇਸ ਮਸਲੇ ਦਾ ਜਲਦੀ ਜਲਦੀ ਹੱਲ ਕਰੋ। ਇਹ ਜਿਹੜਾ ਰੋਡ ਹੈਗਾ ਆ ਜੰਮੂ ਕਟੜਾ ਐਕਸਪ੍ਰੈਸ ਵੇ ਨੂੰ ਕੰਪਲੀਟ ਕਰਨ ਦੇ ਲਈ ਸਾਨੂੰ ਲੋੜ ਹੈ ਜਲਦੀ ਜਲਦੀ ਜ਼ਮੀਨ ਨੂੰ ਐਕਵਾਇਰ ਕਰਨ ਦੀ। ਸੋ ਸਰਕਾਰ ਨੂੰ ਵਾਰਨਿੰਗ ਦਿੱਤੀ ਗਈ ਹੈ ਜੀ। ਵਾਰਨਿੰਗ ਦੀ ਆਖਰੀ ਤਰੀਕ ਹੈਗੀ ਆ 5 ਮਈ, ਕਿ 5 ਮਈ ਤੱਕ ਜ਼ਮੀਨ ਕਲੀਅਰ ਕਰਕੇ ਦੇ ਦਿਓ, ਅਦਰਵਾਈਜ਼ ਅੱਗੇ ਕੀ ਹੋਊਗਾ ਫਿਰ ਉਹ ਹਾਈ ਕੋਰਟ ਹੀ ਦੇਖੂਗਾ। ਸੋ ਜੰਮੂ ਕਟੜਾ ਐਕਸਪ੍ਰੈਸ ਵੇ ਦੀ ਆਪਾਂ ਗੱਲ ਕਰਦੇ ਹਾਂ, ਦਿੱਲੀ ਕਟੜਾ, ਸੌਰੀ, ਦਿੱਲੀ ਤੋਂ ਇਹ ਸਟਾਰਟ ਹੁੰਦਾ ਆ, ਹਰਿਆਣੇ ਵਿੱਚ ਦੀ ਹੁੰਦਾ ਹੋਇਆ ਪੰਜਾਬ ਦੇ ਵਿੱਚ ਐਂਟਰ ਕਰਦਾ ਹੈ ਸੰਗਰੂਰ ਦੇ ਕੋਲ ਦੀ, ਉਸ ਤੋਂ ਬਾਅਦ ਵਾਇਆ ਮਲੇਰਕੋਟਲਾ ਹੁੰਦਾ ਹੋਇਆ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਇਹ ਕਟੜਾ ਨੂੰ ਜਾਂਦਾ ਹੈ। ਸੋ ਬਹੁਤ ਇੰਪੋਰਟੈਂਟ ਇੱਕ ਹਾਈਵੇ ਹੈ। ਜੇ ਤੁਸੀਂ ਇਸ ਦੇ ਉੱਤੇ ਟਰੈਵਲ ਕੀਤਾ ਹਰਿਆਣੇ ਵਿੱਚ, ਤੁਹਾਨੂੰ ਪਤਾ ਹੋਊਗਾ, ਇੱਕ ਪੰਜਾਬ ਨੂੰ ਨਵੀਆਂ ਤਰੱਕੀ ਦੀਆਂ ਰਾਹਾਂ ਉੱਤੇ ਲੈ ਜਾਊਗਾ ਇਹ ਵਾਲਾ ਰੋਡ। ਹੁਣ ਸਰਕਾਰ ਨੂੰ ਜਿਹੜਾ ਹਾਈ ਕੋਰਟ ਵੱਲੋਂ ਆਰਡਰ ਆਇਆ, ਉਹ ਕੀ ਆਇਆ? ਉਹ ਇਹ ਆ ਵੀ ਤੁਸੀਂ 5 ਮਈ ਡੈਡਲਾਈਨ ਦਿੱਤੀ ਗਈ ਕਿ 5 ਮਈ ਤੋਂ ਬਾਅਦ ਡਿਲੇ ਨਾ ਕਰਿਓ, ਕੰਮ ਕਰ ਦਿਓ। ਤੇ ਹਾਈ ਕੋਰਟ ਨੇ ਬਹੁਤ ਸਖਤ ਲਫ਼ਜ਼ਾਂ ਵਿੱਚ ਇਹ ਵੀ ਕਿਹਾ ਵੀ ਕਦੋਂ ਤੱਕ ਤੁਸੀਂ ਇਹ ਕਹੋਗੇ ਕਿ ਜ਼ਮੀਨ ਐਕਵਾਇਰ ਨਹੀਂ ਹੋਈ? ਕੰਪਨਸੇਸ਼ਨ ਸਾਨੂੰ ਬਹਾਨਾ ਨਹੀਂ ਚਾਹੀਦਾ। ਤੁਸੀਂ ਸਰਕਾਰ ਹੋ ਨਾ, ਜੇ ਤੁਹਾਨੂੰ ਲੱਗਦਾ ਵੀ ਕਿਸਾਨ ਕਹਿ ਰਿਹਾ ਕਿ ਸਾਡੀ ਜ਼ਮੀਨ ਦਾ ਮੁੱਲ ਘੱਟ ਪਾਇਆ ਜਾ ਰਿਹਾ ਆ, ਉਹਨਾਂ ਦਾ ਬਣਦਾ ਮੁੱਲ ਦਵੋ, ਫਿਰ ਤੁਸੀਂ ਕਿਉਂ ਢਿੱਲ ਕਰ ਰਹੇ ਹੋ ਜੀ? ਹੁਣ ਇਹ ਕੋਰਟ ਦੇ ਵਿੱਚ ਮਸਲਾ ਪਹੁੰਚਿਆ, ਤੇ ਪਹੁੰਚਿਆ ਕਿਉਂ? ਕਿਉਂਕਿ ਅਸੀਂ ਦੇਖਿਆ ਸੀਗਾ ਜਿਹੜੀ ਕੰਪਨੀ ਆ NHAI, ਉਹਨੇ ਜਾ ਕੇ ਕੰਪਲੇਂਟ ਪਾਈ ਸੀਗੀ ਕੋਰਟ ਦੇ ਵਿੱਚ, ਤੇ ਕੋਰਟ ਨੇ ਹੋਰ ਆਰਡਰ ਕੀ ਦਿੱਤਾ? ਸਰਕਾਰ ਨੂੰ ਤਾਂ ਕਹਿ ਦਿੱਤਾ, ਨਾਲ ਦੀ ਨਾਲ ਹੀ ਉਹਨਾਂ ਨੇ 11 ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਵੀ ਆਰਡਰ ਦਿੱਤੇ ਨੇ ਕਿ ਜਲਦੀ ਤੋਂ ਜਲਦੀ ਜ਼ਮੀਨ ਕਲੀਅਰ ਕਰਵਾਓ ਤੇ NHAI ਨੂੰ ਇਹ ਜ਼ਮੀਨ ਦੇ ਦਿਓ, ਕਿਉਂਕਿ ਇਹ ਪ੍ਰੋਜੈਕਟ ਸੈਂਟਰ ਦਾ ਹੈ ਜੀ, ਠੀਕ ਹੈ। ਤੇ ਜਿਹੜੇ ਡੀਸੀ ਨੇ ਉਹਨਾਂ ਨੂੰ ਵੀ ਕਿਹਾ ਕਿ 5 ਮਈ ਤੁਹਾਡੀ ਆਖਰੀ ਤਰੀਕ ਹੈ, ਇੰਨੀ ਤਰੀਕ ਤੱਕ ਤੁਸੀਂ ਰਿਪੋਰਟ ਸਬਮਿਟ ਕਰਵਾਉਣੀ ਹੀ ਕਰਵਾਉਣੀ ਹੈ ਜੀ। ਹੁਣ ਪ੍ਰੋਜੈਕਟ ਦਾ ਆਪਾਂ ਦੇਖੀਏ ਸਟੇਟਸ ਕੀ ਹੈ ਪੰਜਾਬ ਦੇ ਵਿੱਚ। ਸੋ NHAI ਕਹਿੰਦੀ ਹੈ ਕਿ ਸਾਡੇ ਟੋਟਲ 36 ਪ੍ਰੋਜੈਕਟ ਪੰਜਾਬ ਦੇ ਵਿੱਚ ਚੱਲਦੇ ਆ, ਜਿਨ੍ਹਾਂ ਨੂੰ ਜੇ ਆਪਾਂ ਕਾਊਂਟ ਕਰੀਏ ਕਿਲੋਮੀਟਰਾਂ ਵਿੱਚ ਤਾਂ 1288 ਕਿਲੋਮੀਟਰ ਟੋਟਲ ਲੈਂਥ ਬਣਦੀ ਆ। ਇਹ ਲੈਂਡ ਨਾ ਮਿਲਣ ਕਰਕੇ, ਜ਼ਮੀਨ ਨਾ ਮਿਲਣ ਕਰਕੇ ਹਜੇ ਪੂਰੇ ਨਹੀਂ ਹੋ ਪਾਏ, ਤੇ NHAI ਨੇ ਕਿਹਾ ਕਿ ਲਗਭਗ 136 ਕਿਲੋਮੀਟਰ ਰੋਡ ਹਜੇ ਪੈਂਡਿੰਗ ਹੈ, ਜਾਂ ਇਹ ਕਹਿ ਲਓ ਇੰਨੀ ਹਜੇ ਜ਼ਮੀਨ ਨਹੀਂ ਮਿਲ ਪਾਈ। ਪਰ ਪੰਜਾਬ ਸਰਕਾਰ ਕਹਿੰਦੀ ਆ ਨਹੀਂ ਨਹੀਂ ਭਾਈ, ਇਸ ਤਾਂ ਜੇ 88 ਯਾਨੀ ਕਿ 88 ਕਿਲੋਮੀਟਰ ਜ਼ਮੀਨ ਪੈਂਡਿੰਗ ਆ, ਬਾਕੀ ਅਸੀਂ ਦੇ ਦਿੱਤੀ ਆ। ਸੋ ਇੱਥੇ ਵੀ ਦੋਨਾਂ ਵਿੱਚ ਥੋੜ੍ਹੀ ਜਿਹੀ ਕੰਟਰੋਵਰਸੀ ਹੈਗੀ ਆ, ਪਰ ਜੇ ਦੇਖਿਆ ਜਾਵੇ ਸਰਕਾਰ ਤੇ ਸਰਕਾਰੀ ਸੰਸਥਾਵਾਂ ਦੇ ਵਿਚਕਾਰ ਇਹ ਕੰਟਰੋਵਰਸੀ ਨਹੀਂ ਹੋਣੀ ਚਾਹੀਦੀ। ਕਿਸੇ ਵੀ ਸਟੇਟ ਜਾਂ ਕਿਸੇ ਦੇਸ਼ ਦੇ ਲਈ ਇਹ ਚੰਗੇ ਕਹਿ ਲਓ ਵੀ ਨਿਸ਼ਾਨੀਆਂ ਨਹੀਂ ਹੈਗੀਆਂ, ਕਿਉਂਕਿ ਇਹ ਗੱਲ ਡਿਵੈਲਪਮੈਂਟ ਦੀ ਹੈ ਜੀ, ਠੀਕ ਹੈ। ਸੋ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਹੁਣ ਇਸ ਪ੍ਰੋਜੈਕਟ ਦੇ ਡਿਲੇ ਹੋਣ ਨਾਲ ਹੋ ਕੀ ਰਿਹਾ ਆ। ਆਪਾਂ ਕਹਿੰਦੇ ਨਾ ਵੀ ਪ੍ਰੋਜੈਕਟ ਡਿਲੇ ਹੋ ਗਿਆ, ਉਹਦਾ ਰਿਜ਼ਲਟ ਕੀ ਨਿਕਲ ਕੇ ਆ ਰਿਹਾ? ਸਭ ਤੋਂ ਪਹਿਲਾ ਰਿਜ਼ਲਟ ਕਹਿੰਦੇ ਕਿਹੜਾ ਆ? ਪਬਲਿਕ ਸੇਫਟੀ ਨੂੰ ਲੈ ਕੇ। ਸੋ NHAI ਨੇ ਕਿਹਾ ਆ ਵੀ ਤੁਸੀਂ ਦੇਖ ਰਹੇ ਹੋ ਕਿਉਂਕਿ ਰੋਡ ਬਣਨੇ ਜ਼ਰੂਰੀ ਹੈ, ਪੰਜਾਬ ਜਿਹੜਾ ਤਰੱਕੀ ਦੀਆਂ ਰਾਹਾਂ ਤੇ ਤਾਂ ਹੀ ਜਾਊਗਾ ਜੇ ਉਹਦੀ ਕਨੈਕਟੀਵਿਟੀ ਬਾਕੀ ਦੇਸ਼ ਦੇ ਨਾਲ ਵਧੀਆ ਹੋ ਪਾਊਗੀ। ਸੋ ਸੇਫਟੀ ਨੂੰ ਲੈ ਕੇ ਜਿਹੜੇ ਪੁਰਾਣੇ ਰੋਡ ਆ ਹੁਣ ਉਹਨਾਂ ਉੱਤੇ ਜ਼ਿਆਦਾ ਟ੍ਰੈਫਿਕ ਹੋ ਰਿਹਾ, ਕਿਉਂਕਿ ਨਵੇਂ ਰੋਡ ਬਣ ਨਹੀਂ ਰਹੇ। ਸੋ ਜੇ ਤੁਸੀਂ ਕਿਤੇ ਸਫ਼ਰ ਕਰਦੇ ਹੋ ਤੁਹਾਨੂੰ ਪਤਾ ਹੋਊਗਾ ਬਹੁਤ ਲੰਬੇ ਲੰਬੇ ਜਾਮ ਲੱਗ ਜਾਂਦੇ ਆ ਜੀ। ਜਦੋਂ ਲੰਬੇ ਲੰਬੇ ਜਾਮ ਲੱਗ ਗਏ, ਇਸ ਜਾਮ ਦੇ ਵਿੱਚ ਕੋਈ ਕੰਮ ਵਾਲਾ ਬੰਦਾ ਫਸ ਸਕਦਾ ਆ, ਕੋਈ ਦੁਕਾਨ ਵਾਲਾ ਬੰਦਾ ਫਸ ਗਿਆ, ਕੋਈ ਬਿਮਾਰ ਬੰਦਾ ਫਸ ਗਿਆ, ਉਹਦੇ ਨਾਲ ਬਹੁਤ ਨੁਕਸਾਨ ਹੁੰਦਾ ਹੈ ਜੀ। ਦੂਜੇ ਨੰਬਰ ਤੇ ਕੀ ਹੁੰਦਾ ਸਾਡੇ ਕੋਲੇ?
ਐਕਸੀਡੈਂਟ ਬਹੁਤ ਹੁੰਦੇ ਨੇ ਫਿਰ ਜਦੋਂ ਰੋਡਾਂ ਉੱਤੇ ਭੀੜ ਹੁੰਦੀ ਆ ਜਾਂ ਰੋਡ ਬਣੇ ਨਹੀਂ ਹੁੰਦੇ। ਇੱਕ ਖਬਰ ਇਹ ਵੀ ਆਈ ਸੀਗੀ ਕਿ ਫਲਾਈਓਵਰ ਜਾਈ ਗਿਆ, ਗੂਗਲ ਨੇ ਦਿਖਾਤਾ ਰਾਹ ਸਿੱਧਾ ਹੀ ਆ, ਮੂਹਰੇ ਗਏ ਤਾਂ ਰੋਡ ਹੀ ਨਹੀਂ ਸੀ ਬਣਿਆ। ਪਤਾ ਲੱਗਾ, ਇਹ ਆਪਣੀ ਸਟੇਟ ਦੀ ਗੱਲ ਨਹੀਂ, ਕਿਸੇ ਬਾਹਰਲੀ ਸਟੇਟ ਦੀ ਗੱਲ ਆ, ਵੀ ਮੂਹਰੇ ਰੋਡ ਹੈ ਨਹੀਂ ਸੀਗਾ ਕਿਉਂਕਿ ਉੱਥੋਂ ਦੇ ਕਿਸਾਨਾਂ ਨੇ ਇਹ ਜ਼ਮੀਨ ਨਹੀਂ ਸੀ ਦਿੱਤੀ ਤੇ ਉਹ ਗੱਡੀ ਸਿੱਧੀ ਫਲਾਈਓਵਰ ਤੋਂ ਥੱਲੇ ਡਿੱਗੀ ਤੇ ਪਰਿਵਾਰ ਦੇ 3 ਤੋਂ 4 ਬੰਦਿਆਂ ਦੀ ਮੌਤ ਹੋ ਗਈ। ਹੁਣ ਜਿਹੜੇ ਪਰਿਵਾਰ ਦੇ ਲੋਕ ਮਰ ਗਏ ਨਾ, ਉਹਨਾਂ ਲਈ ਤਾਂ ਦੁਨੀਆ ਖਤਮ ਹੈ ਜੀ। ਉਹਨਾਂ ਦੇ ਲਈ ਤਰੱਕੀ ਜਿਹੜੀ ਗਈ ਉਹ ਖੂਹ ਦੇ ਵਿੱਚ ਗਈ, ਉਹਨਾਂ ਨੂੰ ਕੁਝ ਨਹੀਂ ਚਾਹੀਦਾ, ਹੁਣ ਉਹ ਪਰਿਵਾਰ ਖਤਮ ਹੋ ਚੁੱਕਾ। ਸੋ ਇੱਥੇ ਸਰਕਾਰ ਕਹਿੰਦੀ ਹੈ ਵੀ ਸਾਨੂੰ ਲੋੜ ਹੈ ਇਹਨਾਂ ਚੀਜ਼ਾਂ ਨੂੰ ਦੇਖਣ ਦੀ, ਹਰ ਇੱਕ ਇਨਸਾਨ ਦੀ ਜਾਨ ਜ਼ਰੂਰੀ ਹੈ ਜੀ। ਸੋ ਉਸ ਤੋਂ ਬਾਅਦ ਕਹਿੰਦੇ ਦੂਜਾ ਨੁਕਸਾਨ, ਕੰਪਨੀ ਕਹਿੰਦੀ, NHAI ਕੀ ਕਹਿੰਦੀ ਆ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੈ। ਸਾਨੂੰ ਕਹਿੰਦੇ ਕਿੰਨਾ ਨੁਕਸਾਨ ਹੈ? ਕਹਿੰਦੇ ਅਸੀਂ ਜਿਹੜਾ ਹੈਗਾ ਦੇਰੀ ਹੋਣ ਕਰਕੇ ਸਾਨੂੰ 483 ਕਰੋੜ ਦਾ ਨੁਕਸਾਨ ਹੋ ਗਿਆ। ਇਹਦੇ ਨਾਲ ਨਾਲ ਸਰਕਾਰੀ ਖਜ਼ਾਨੇ ਉੱਤੇ ਜਿਹੜਾ ਹੈਗਾ ਉਹ 4 ਪ੍ਰੋਜੈਕਟ ਬੰਦ ਕਰਨ ਨਾਲ 2500 ਕਰੋੜ ਦਾ ਨੁਕਸਾਨ ਹੋਇਆ। ਟਰਮੀਨੇਸ਼ਨ ਚਾਰਜ, ਹੁਣ ਕਿਉਂਕਿ ਕੰਪਨੀ ਨੇ, NHAI ਨੇ 4 ਪ੍ਰੋਜੈਕਟ ਬੰਦ ਕੀਤੇ ਆ, ਸਰਕਾਰ ਨੂੰ ਜੁਰਮਾਨਾ ਦੇਣਾ ਪੈਂਦਾ। ਸੋ ਕਹਿੰਦੇ ਅਸੀਂ ਲਗਭਗ 25 ਕਰੋੜ ਰੁਪਏ ਜੁਰਮਾਨਾ ਦਿੱਤਾ ਆ ਤੇ ਇਹਨੂੰ ਰੀਟੈਂਡਰ ਕਰਨਾ, ਹੁਣ ਰੋਡ ਕੰਪਲੀਟ ਕਰਨੇ ਆ, ਜੇ NHAI ਨੇ ਹੱਥ ਖੜੇ ਕਰਤੇ ਕੋਈ ਤਾਂ ਫਰਮ ਬਣਾਊਗੀ ਨਾ ਇਹਨੂੰ। ਸੋ ਉਹਦੇ ਲਈ ਕਹਿੰਦੇ ਲਗਭਗ 2000 ਕਰੋੜ ਰੁਪਏ ਐਕਸਟਰਾ ਦੇਣਾ ਪੈਂਦਾ। ਸੋ ਡਿਲੇ ਹੋਣ ਦੇ ਨਾਲ ਦੋ ਨੁਕਸਾਨ ਨੇ, ਇੱਕ ਤਾਂ ਫਾਈਨੈਂਸ਼ੀਅਲੀ ਨੁਕਸਾਨ ਹੈ, ਦੂਜੇ ਨੰਬਰ ਤੇ ਕਹਿੰਦੇ ਨੁਕਸਾਨ ਸਾਨੂੰ ਜਿਹੜਾ ਦੇਖਣ ਨੂੰ ਮਿਲਦਾ ਉਹ ਦੇਖਣ ਨੂੰ ਮਿਲਦਾ ਆ ਜਾਨ ਦੇ ਵਿੱਚ, ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਟ੍ਰੈਫਿਕ ਵਿੱਚ ਲੋਕੀ ਫਸੇ ਹੋਏ ਨੇ। ਸੋ ਇਹਦੇ ਨਾਲ ਤਰੱਕੀ ਜਿਹੜੀ ਉਹ ਰੁਕਦੀ ਹੈ ਤੇ ਲੋਕਾਂ ਦਾ ਵੀ ਨੁਕਸਾਨ ਹੁੰਦਾ ਹੈ। ਹੁਣ ਇਸ ਮਸਲੇ ਦਾ ਹੱਲ ਕਰਨ ਦੇ ਲਈ ਜਿਹੜੀ ਆ ਸਾਡੇ ਕੋਲੇ ਕੰਡੀਸ਼ਨ ਹੈ ਕਿ ਰੋਡ ਸ਼ੁਰੂ ਹੋ ਜਾਂਦੇ ਆ ਪਰ ਕੰਪਲੀਟ ਨਹੀਂ ਹੁੰਦੇ, ਇਹਨੂੰ ਰੋਕਣਾ ਪੈਣਾ। ਹੁਣ ਇਹਨੂੰ ਰੋਕਣ ਦੇ ਲਈ ਕਿਸਾਨਾਂ ਦੀ ਗੱਲ ਸੁਣ ਲਈਏ ਤਾਂ ਉਹਨਾਂ ਦਾ ਵਿਚਾਰ ਆਪਣਾ ਆ ਜੀ, ਸਰਕਾਰ ਦੀ ਗੱਲ ਕਰ ਲਈਏ ਸਰਕਾਰ ਦਾ ਵਿਚਾਰ ਆਪਣਾ। ਹੁਣ ਜਦੋਂ ਅਸੀਂ ਪੜ੍ਹਿਆ, ਮੈਂ ਪੜ੍ਹਿਆ ਇਹਨਾਂ ਬਾਰੇ ਕਾਫੀ ਜਾਣਕਾਰੀ ਲਈ, ਕਿਸਾਨ ਕਹਿੰਦੇ ਦੇਖੋ ਜ਼ਮੀਨ ਅਸੀਂ ਦੇ ਦਈਏ, ਅਸੀਂ ਵੀ ਪੰਜਾਬ ਦੇ ਨਾਲ ਖੜੇ ਹਾਂ, ਪਰ ਕਈ ਵਾਰ ਕੀ ਹੁੰਦਾ ਕਹਿੰਦੇ ਕੁਝ ਇਦਾਂ ਦੀ ਜ਼ਮੀਨ ਹੁੰਦੀ ਹੈ ਜਿਹਦਾ ਰੇਟ ਵੱਧ ਹੁੰਦਾ, ਜਿਹਦਾ ਰੇਟ ਹੁੰਦਾ ਫੋਰ ਐਗਜ਼ਾਮਪਲ ਮਾਰਕੀਟ ਰੇਟ 1 ਕਰੋੜ ਰੁਪਈਆ ਆ, ਪਰ ਸਰਕਾਰ ਉਹਦਾ ਦੇਈ ਕਹਿੰਦੇ ਸਾਨੂੰ 90 ਰੱਖ ਰਹੀ ਆ। ਕਾਨੂੰਨ ਤਾਂ ਇਹ ਕਹਿੰਦਾ ਵੀ ਜੋ ਮਾਰਕੀਟ ਰੇਟ ਆ ਉਦੋਂ ਵੱਧ ਦੇਣਾ, ਪਰ ਸਰਕਾਰ ਕਹਿੰਦੇ ਘੱਟ ਦੇ ਰਹੀ ਆ, ਅਸੀਂ ਕਿੱਦਾਂ ਆਪਣੀ ਜ਼ਮੀਨ ਦੇ ਦਈਏ। ਸੋ ਜੇ ਕਿਸਾਨ ਦੇ ਪਰਸਪੈਕਟਿਵ ਨਾਲ ਸੋਚੀਏ ਤਾਂ ਬਿਲਕੁਲ ਸਹੀ ਕਹਿ ਰਿਹਾ, ਬਟ ਸਰਕਾਰ ਨੂੰ ਜਦੋਂ ਪੁੱਛਿਆ ਗਿਆ ਵੀ ਉਹ ਕਿਸਾਨ ਦੀ ਜ਼ਮੀਨ ਇੰਨੇ ਦੀ ਆ, ਤਾਂ ਉਹ ਮੂਹਰਿਓਂ ਕਹਿ ਦਿੰਦੀ ਆ ਲੈ ਵੀ ਉਹਦੇ ਆਸੇ-ਪਾਸੇ ਵਾਲੀ ਜ਼ਮੀਨ ਤਾਂ ਅਸੀਂ ਇੰਨੀ ਸਸਤੀ ਲੈ ਲਈ ਆ, ਬਾਕੀ ਕਿਸਾਨਾਂ ਨੇ ਦਿੱਤੀ ਆ, ਉਹਦੀ ਕਿਹੜਾ ਜ਼ਮੀਨ ਜ਼ਿਆਦਾ ਮਹਿੰਗੀ ਆ। ਸੋ ਇੱਥੇ ਕਿਤੇ ਨਾ ਕਿਤੇ ਕੰਟਰੋਵਰਸੀ ਜਿਹੜੀ ਹੁੰਦੀ ਆ ਸਰਕਾਰ ਤੇ ਕਿਸਾਨਾਂ ਦੇ ਵਿਚਕਾਰ। ਕਿਸਾਨ ਕਹਿੰਦੇ ਸਾਡੀ ਜ਼ਮੀਨ ਜਿਹੜੀ ਖੇਤੀ ਲਾਇਕ ਪ੍ਰੋਪਰ ਹੈਗੀ ਆ, ਇੱਥੇ ਇੰਨੇ ਰੋਡਾਂ ਦੀ ਲੋੜ ਨਹੀਂ ਹੈਗੀ, ਸਾਡੇ ਕੋਲ ਇੱਕ ਦੋ ਰੋਡ ਹੈਗੇ ਆ, ਅਸੀਂ ਬਾਹਲੇ ਰੋਡ ਕੀ ਕਰਨੇ ਆ। ਪਰ ਸਰਕਾਰ ਦੀ ਗੱਲ ਕਰੀਏ, ਸਰਕਾਰ ਕਹਿੰਦੀ ਨਹੀਂ, ਜੇ ਤੁਸੀਂ ਡਿਵੈਲਪਮੈਂਟ ਦੇ ਰਾਹ ਤੇ ਜਾਣਾ ਆ, ਅਸੀਂ ਬਾਕੀ ਦੇਸ਼ ਨਾਲ ਆਪਣੇ ਆਪ ਨੂੰ ਜੋੜਨਾ ਆ, ਅਸੀਂ ਆਪਣੇ ਖੇਤੀ ਦੇ ਪ੍ਰੋਡਕਟ ਅਸੀਂ ਚਾਹੁੰਦੇ ਆ ਕਿ ਇੱਥੋਂ ਸਿੱਧੇ ਬੰਬੇ ਨੂੰ ਜਾਣ ਤੇ ਬੰਬੇ ਤੋਂ ਜਹਾਜ਼ਾਂ ਰਾਹੀਂ ਦੂਸਰੇ ਦੇਸ਼ਾਂ ਤੱਕ ਜਾਣ, ਤਾਂ ਸਾਨੂੰ ਵੱਡੇ ਵੱਡੇ ਰੋਡਾਂ ਦੀ ਲੋੜ ਹੈ ਜੀ। ਅਸੀਂ ਟ੍ਰੈਫਿਕ ਵਿੱਚ ਫਸੇ ਰਹਾਂਗੇ ਤਾਂ ਅਸੀਂ ਆਪਣੇ ਪੰਜਾਬ ਨੂੰ ਇੰਟਰਨੈਸ਼ਨਲ ਮਾਰਕੀਟ ਨਾਲ ਨਹੀਂ ਜੋੜ ਪਾਵਾਂਗੇ। ਇਹ ਸਰਕਾਰ ਦਾ ਪਰਸਪੈਕਟਿਵ ਆ। ਸੋ ਸਰਕਾਰ ਸੋਚਿਆ ਜਾਵੇ ਤਾਂ ਡਿਵੈਲਪਮੈਂਟ ਜ਼ਰੂਰ ਸੋਚਦੀ ਆ। ਕਿਸਾਨਾਂ ਦਾ ਮੇਨ ਮੁੱਦਾ ਕੀ ਆ? ਕਹਿੰਦੇ ਜਿਹਦੇ ਕੋਲੇ ਜ਼ਮੀਨ ਥੋੜ੍ਹੀ ਆ, ਕਈ ਵਾਰ ਕੀ ਹੁੰਦਾ ਆ, ਰੋਡ ਇਸ ਤਰੀਕੇ ਨਾਲ ਜਾਂਦਾ ਕਿ ਉਹਦੀ ਅੱਧੀ ਜ਼ਮੀਨ ਉੱਧਰ ਰਹਿ ਗਈ, ਅੱਧੀ ਉੱਧਰ ਰਹਿ ਗਈ ਆ।
ਤੇ ਉਹ ਜ਼ਮੀਨ ਜੇ ਦੋ ਪਾਸੇ ਵੰਡੀ ਗਈ, ਹੁਣ ਇਹ ਵੱਡੇ ਵੱਡੇ ਰੋਡ ਬਣਦੇ ਆ, ਦੂਜੇ ਪਾਸੇ ਜਾਣਾ ਔਖਾ। ਕਿਸਾਨ ਕਹਿੰਦਾ ਮੈਂ ਕੀ ਕਰਾਂ, ਮੈਂ ਪਾਣੀ ਕਿੱਦਾਂ ਲਾਵਾਂ, ਮੈਂ ਫਸਲ ਕਿੱਦਾਂ ਵਢਾਵਾਂ, ਮੈਂ ਕੰਬਾਈਨ ਉੱਧਰ ਕਿੱਦਾਂ ਲੈ ਕੇ ਜਾਵਾਂ, ਮੈਂ ਟਰੈਕਟਰ ਟਰਾਲੀ ਕਿੱਦਾਂ ਲੈ ਕੇ ਜਾਵਾਂ। ਕਿਸਾਨ ਕਹਿੰਦਾ ਜੀ ਮੇਰਾ ਮਸਲਾ ਇਹ ਬਹੁਤ ਵੱਡਾ ਆ। ਜਦੋਂ ਸਰਕਾਰ ਨੂੰ ਇਹ ਪੁੱਛਿਆ, ਸਰਕਾਰ ਕਹਿੰਦੀ ਨਹੀਂ ਨਹੀਂ, ਅਸੀਂ ਤਾਂ ਥੱਲਿਓਂ ਦੀ ਜਿਹੜਾ ਹੈਗਾ ਉਹ ਟਨਲ ਬਣਾ ਦਾਂਗੇ ਜੀ। ਸੋ ਮਤਲਬ ਸਰਕਾਰ ਦਾ ਮਤਲਬ ਤੇ NHAI ਹੈ ਜੀ। ਹੁਣ ਬਹੁਤ ਸਾਰੇ ਇਦਾਂ ਦੇ ਵੀ ਕੇਸ ਹੋਏ ਜਿੱਥੇ NHAI ਨੇ ਇਹਦਾ ਟਨਲ ਬਣਾਈ ਨਹੀਂ, ਪਹਿਲਾਂ ਕਹਿ ਦਿੱਤਾ, ਹੁਣ ਕਿਸਾਨ ਰੁਲ ਰਹੇ ਆ। ਸੋ ਲੋੜ ਇਹ ਆ ਵੀ ਇਹ ਮਸਲੇ ਨੂੰ ਦੇਖਣ ਦੀ, ਕਿਸਾਨਾਂ ਨੂੰ ਵੀ ਜੇ ਕੋਈ ਜਾਣਬੁੱਝ ਕੇ ਅੜੀ ਕਰ ਰਹੇ ਆ ਤਾਂ ਉਹਨਾਂ ਨੂੰ ਅੜੀ ਛੱਡਣ ਦੀ ਲੋੜ ਹੈ। ਉਹਨਾਂ ਦੀਆਂ ਰੀਅਲ ਸਮੱਸਿਆਵਾਂ ਜਿਹੜੀਆਂ ਹੈਗੀਆਂ NHAI ਨੂੰ ਉਹ ਦੇਖਣੀਆਂ ਚਾਹੀਦੀਆਂ ਨੇ। ਜੇ ਜ਼ਮੀਨ ਵੰਡ ਹੋ ਰਹੀ ਹੈ ਤਾਂ ਰੋਡ ਨੂੰ ਥੋੜ੍ਹਾ ਸਾਈਡ ਨੂੰ ਕੀਤਾ ਜਾਵੇ ਜਾਂ ਉਹਨਾਂ ਨੂੰ ਕੋਈ ਰਾਸਤਾ ਦਿੱਤਾ ਜਾਵੇ, ਬਣਦਾ ਮੁਆਵਜ਼ਾ ਦਿੱਤਾ ਜਾਵੇ। ਸੋ ਜੋ ਵੀ ਹੈ, ਸਰਕਾਰ ਨੂੰ ਸਿਆਸਤ ਛੱਡਣੀ ਚਾਹੀਦੀ ਹੈ, ਕਿਸਾਨਾਂ ਨੂੰ ਵੀ ਅੜੀ ਛੱਡਣੀ ਚਾਹੀਦੀ ਹੈ, ਕਿਉਂਕਿ ਆਪਾਂ ਬਹੁਤ ਸਾਰੀਆਂ ਇੱਦਾਂ ਦੀਆਂ ਪੋਸਟਾਂ ਸੋਸ਼ਲ ਮੀਡੀਆ ਉੱਤੇ ਦੇਖਦੇ ਹਾਂ ਜਿੱਥੇ ਕਿ ਬਹੁਤ ਗਲਤ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ। ਪਤਾ ਨਹੀਂ ਉਹ ਪੰਜਾਬ ਦੇ ਦੋਖੀ ਲੋਕ ਨੇ ਜਾਂ ਕੌਣ ਨੇ, ਜਾਣਬੁੱਝ ਕੇ ਇਸ ਰੋਡ ਕੰਸਟਰਕਸ਼ਨ ਨੂੰ ਵੀ ਗਲਤ ਤਰੀਕੇ ਨਾਲ ਹੀ ਰਿਪਰੈਜ਼ੈਂਟ ਕਰਨਗੇ ਵੀ ਇਹ ਤਾਂ ਜੀ ਬਹੁਤ ਗਲਤ ਹੋ ਗਿਆ, ਮਾੜਾ ਹੋ ਗਿਆ। ਸੋ ਦਰਅਸਲ ਪੰਜਾਬ ਨੂੰ ਰੋਡਾਂ ਦੀ ਲੋੜ ਹੈ। ਅਸੀਂ ਜੇ ਚਾਹੁੰਦੇ ਹਾਂ ਕਿ ਅਸੀਂ ਬਾਕੀ ਸਟੇਟਾਂ ਦੇ ਨਾਲ ਪ੍ਰੋਪਰ ਆਪਣੀ ਕਨੈਕਟੀਵਿਟੀ ਨੂੰ ਤੇਜ਼ ਕਰ ਪਾਈਏ। ਹੁਣ ਐਗਜ਼ਾਮਪਲ ਦੇ ਲਈ ਕਿਸਾਨਾਂ ਨੂੰ ਮਜਬੂਰੀ ਕਾਰਨ ਦੋ ਜਗ੍ਹਾ ਧਰਨੇ ਦੇਣੇ ਪਏ, ਖਨੌਰੀ ਤੇ ਸ਼ੰਭੂ ਬਾਰਡਰ ਬੰਦ ਸੀਗੇ। ਉਹਦੇ ਨਾਲ ਕਿੰਨਾ ਲੋਸ ਹੋਇਆ ਪੰਜਾਬ ਦੇ ਨਾਲ, ਕਨੈਕਟੀਵਿਟੀ ਸਾਰੀ ਟੁੱਟ ਚੁੱਕੀ ਸੀਗੀ। ਕੋਈ ਵਪਾਰੀ ਵਰਗ ਜਾਣਾ ਔਖਾ ਸੀਗਾ ਪੰਜਾਬ ਨੂੰ, ਦਿੱਲੀ ਤੋਂ ਔਖਾ ਸੀਗਾ। ਜੇ ਕਿਸੇ ਨੇ ਤੁਹਾਡੇ ਵਿੱਚੋਂ ਸਫ਼ਰ ਕੀਤਾ ਹੋਊਗਾ, ਤੁਹਾਨੂੰ ਪਤਾ ਕਿੰਨਾ ਔਖਾ ਹੋਏ ਸੀਗੇ। ਸੋ ਇਹ ਕਾਫੀ ਸਾਰੀਆਂ ਸਮੱਸਿਆ ਆਉਂਦੀਆਂ ਨੇ ਤੇ ਜਿਹੜੇ ਕੁਝ ਇਦਾਂ ਕਹਿੰਦੇ ਆ ਵੀ ਰੋਡਾਂ ਦੀ ਤਾਂ ਲੋੜ ਹੀ ਨਹੀਂ ਹੈਗੀ, ਉਹ ਬਹੁਤ ਗਲਤ ਸੋਚ ਦੇ ਮਾਲਕ ਨੇ। ਲੋੜ ਹੈ ਪੰਜਾਬ ਦੇ ਵਿੱਚ ਬਹੁਤ ਵੱਡੇ ਰੋਡਾਂ ਦੀ ਜੀ। ਸੋ ਰੋਡ ਡਿਵੈਲਪ ਹੋਣਗੇ ਤਾਂ ਪੰਜਾਬ ਖੇਤੀ ਲਾਇਕ ਜ਼ਮੀਨ ਹੈ, ਉਹ ਪ੍ਰੋਡਕਟ ਸਾਡੇ ਬਾਕੀ ਸੂਬਿਆਂ ਨਾਲ ਅਟੈਚ ਹੋਣਗੇ, ਬਾਕੀ ਮੁਲਕਾਂ ਨਾਲ ਅਟੈਚ ਹੋਣਗੇ ਤੇ ਸਾਡੇ ਪੰਜਾਬ ਦਾ ਕਿਸਾਨ ਜਿਹੜਾ ਉਹ ਤਰੱਕੀ ਦੀਆਂ ਰਾਹਾਂ ਉੱਤੇ ਵੀ ਜ਼ਰੂਰ ਜਾਊਗਾ ਜੀ। ਸੋ ਬਾਕੀ ਤੁਹਾਡਾ ਕੀ ਵਿਚਾਰ ਹੈ, ਕਿਸਾਨਾਂ ਨੂੰ ਜ਼ਮੀਨ ਦੇਣੀ ਚਾਹੀਦੀ ਹੈ ਸਰਕਾਰ ਨੂੰ ਜਾਂ NHAI ਨੂੰ ਕੀ ਕਰਨਾ ਚਾਹੀਦਾ ਆ? ਇੱਕ ਵਾਰ ਆਪਣਾ ਵਿਊ ਪੁਆਇੰਟ ਵੀ ਜ਼ਰੂਰ ਰੱਖਿਓ। ਜਿਹਦੇ ਨਾਲ ਨਾਲ ਹੀ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੈ, ਯਾਨੀ ਕਿ DSP, SDM, ਤਹਿਸੀਲਦਾਰ ਲੱਗਣਾ ਚਾਹੁੰਦੇ ਹੋ ਤੁਸੀਂ, ਤਾਂ ਆਪਣੀ ਕਲਾਸ ਹੁੰਦੀ ਹੈ ਇਸੇ ਚੈਨਲ ਉੱਤੇ ਸਵੇਰੇ 9 ਵਜੇ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਵੇਰੇ ਕਰੰਟ ਅਫੇਅਰ ਦੀ ਕਲਾਸ ਜ਼ਰੂਰ ਦੇਖੋ। ਨਾਲ ਦੀ ਨਾਲ ਹੀ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਪੰਜਾਬ GK ਦੀ ਕਿਤਾਬ ਹੈ ਜੀ ਪੰਜਾਬ ਨਾਮਾ। ਇਸ ਕਿਤਾਬ ਨੂੰ ਆਰਡਰ ਕਰ ਸਕਦੇ ਹੋ, ਘਰੇ ਬੈਠੇ ਤੁਸੀਂ ਪੜ੍ਹ ਸਕਦੇ ਹੋ। ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ। ਪ੍ਰਾਈਸ ਦੀ ਗੱਲ ਕਰ ਲਈਏ, 499 ਰੁਪਏ, ਯਾਨੀ ਕਿ 500 ਰੁਪਏ ਪ੍ਰਾਈਸ ਹੈ ਕਿਤਾਬ ਦਾ। ਕਿਤਾਬ ਨੂੰ ਆਰਡਰ ਕਰਨ ਦੇ ਲਈ ਇਸ ਨੰਬਰ ਉੱਤੇ ਕਾਲ ਕਰੋ ਤੇ ਕਿਤਾਬ ਤੁਹਾਡੀ ਆਰਡਰ ਹੋ ਜੂਗੀ। ਪ੍ਰੀ ਤੇ ਮੇਨਸ ਦੋਨਾਂ ਦੀ ਕਿਤਾਬ ਬਹੁਤ ਇੰਪੋਰਟੈਂਟ ਹੈ ਜੀ, ਠੀਕ ਹੈ। ਸੋ I hope video ਵਧੀਆ ਲੱਗੀ ਹੋਊਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।